ਕਹਣਾ ਕੀ ਨਾਂ ਤੁਹਾਡਾ ਮੇਰਾ ਨਾਂ ਰਾਜ ਇਹ ਜੀ ਆ ਵੀਰ ਜੀ ਦੀ ਮ੍ਰਿਤਕ ਹੋਈ ਆ ਇਹ ਤੁਹਾਡਾ ਕੀ ਲੱਗਦਾ ਸੀ ਮਰ ਚਾਚੇ ਦਾ ਮੁੰਡਾ ਭਾਈ ਮੁੰਡਾ ਚਾਚੇ ਦਾ ਮੁੰਡਾ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਅਸੀਂ ਤਾਂ ਚਾਹੁੰਨਾ ਇਹੋ ਕਹਿਣਾ ਚਾਹੁੰਦੇ ਆ ਕਿ ਇਹਨੂੰ ਕਿਸੇ ਨੇ ਮਾਰਿਆ ਹੈ ਇਹਨੂੰ ਕਿਸੇ ਨੇ ਮਾਰਿਆ ਹਨ ਨੂੰ ਇਨਸਾਫ ਚਾਹੀਦਾ ਸਾਡੇ ਦੇ ਚਾਚੇ ਦਾ ਸਾਰਾ ਹੀ ਇਹੋ ਹੋਈ ਇਹ ਦੋਵੇਂ ਪੋਪੋਤੀ ਰਹਿੰਦੇ ਹਾਂਜੀ ਪਿਓ ਪੁੱਤੀ ਆ ਹੂੰ ਇਹਨੂੰ ਨਾਲ ਕੋਟ-ਕਟ ਕੇ ਮਾਰੇ ਦੀਆਂ ਲੱਤਾਂ ਬਾਹਾਂ ਟੁੱਟੀਆਂ ਜੀ ਹੂੰ ਹਨ ਨੂੰ ਤਾਂ ਫੋਨ ਗਿਆ ਤੇ ਸ਼ਹਿਰੋਂ ਆਏ ਸਵੇਰ ਤੇ ਹੂੰ ਹਾਂ ਤੇ ਕੋਈ ਪਤਾ ਨਹੀਂ ਵੀ ਕੀ ਇਹ ਬੰਨਾ ਕੀ ਨਹੀਂ ਇਹ ਗਿੰਨ ਖਾਪਣੇ ਨੇ ਮਾਰ ਕੇ ਸੁੱਟਦਾ ਇਹਨੂੰ ਹੂੰ ਕੀ ਮੰਗ ਕਰਦੇ ਹੋ ਮੰਗ ਇਹ ਕਰਦੇ ਕਿ ਸਾਡੇ ਚਾਚੇ ਨੂੰ ਨਾ ਇਨਸਾਫ ਮਿਲੇ ਸਾਡੇ ਭਰਾ ਨੂੰ ਵੀ ਇਨਸਾਫ ਮਿਲੇ ਹੂੰ ਆਏ ਹੋਏ ਮੰਗਾ ਕਰਦੇ ਬਕੀ ਆ ਵੀਰ ਜੀ ਕੀ ਨਾਂ ਤੁਹਾਡਾ ਸੁਵਿੰਦਰ ਸਿੰਘ ਸੁਵਿੰਦਰ ਸਿੰਘ ਜੀ ਇਹ ਜਿਹੜਾ ਮਰਨ ਵਾਲਾ ਵੀਰ ਸੀ ਇਹ ਤੁਹਾਡਾ ਕੀ ਲੱਗਦਾ ਮੁੰਡਾ ਲੱਗਦਾ ਕੀ ਬਲੇ ਗੱਲ ਕੀ ਬਣੀ ਸਾਰੀ ਇਥੋਂ ਰੋਟੀ ਜੋ ਬੱਤੀ ਗਈ ਆ ਰੋਟੀ ਖਾ ਗਏ ਆ ਅੱਛਾ ਮੁੜ ਕੇ ਮੈਂ ਆ ਜਾਣੀਗਾ ਕਿੰਨੀ ਉਮਰ ਹੈ ਇਹਦੀ ਇਹ 25 ਜੀ 22 ਸਾਲ ਹੂੰ ਜਦੋਂ ਸ਼ਾਮੀ ਘਰ ਆਏ ਤੁਹਾਡੇ ਕੋਲੋਂ ਰੋਟੀ ਖਾ ਕੇ ਗਿਆ ਰੋਟੀ ਖਾ ਗਿਆ ਰੋਟੀਆਂ ਉੱਤਰਦੀ ਪਈ ਫਰਿੱਜ ਚ ਪਈ ਐ ਅੱਛਾ ਅੱਗੇ ਵੀ ਰੋਟੀ ਖਾ ਕੇ ਸੈਰ ਸੂਰ ਨੂੰ ਚੱਲ ਜਾਂਦਾ ਹੁੰਦਾ ਸੀ ਕੰਮ ਕੀ ਕਰਦਾ ਸੀ ਇਹ ਕੰਮ ਢਾੜੀ ਦੱਪਾ ਤੁਸੀਂ ਕੀ ਕੰਮ ਕਰਦੇ ਹੋ ਅਸੀਂ ਢਾੜੀ ਦੱਪਾ ਜੀ ਝਾੜੀ ਦੱਪਾ ਕਰਦੇ ਹਾਂ ਹੂੰ ਕਿਦਾਂ ਕਰੋ ਹਾਂ ਜੀ ਵੀਰ ਜੀ ਕੀ ਨਾਮ ਤੁਹਾਡਾ ਜੰਗਾ ਸਿੰਘ ਜੀ ਜੰਗਾ ਸਿੰਘ ਜੀ ਮਰਨ ਵਾਲਾ ਵੀਰ ਕੀ ਲੱਗਦਾ ਤੁਹਾਡਾ ਭਤੀਆ ਮੇਰਾ ਜੀ ਕੀ ਗੱਲ ਬਣੀ ਪੂਰੀ ਕੱਲ ਇਹ ਆ ਜੀ ਇਹ ਜਦੋਂ ਇੱਥੋਂ ਰਤੀਂ ਬੱਤੀ ਗਈ ਆ ਤੇ ਉਦੋਂ 8:30 ਵਜੇ ਬਾਹਰ ਨੂੰ ਗਿਆ ਰੋਟੀ ਰੱਟੀ ਖਾ ਕੇ ਹੂੰ ਤੇ ਆ ਘਰ ਕਹਿ ਕੇ ਵੀ ਗਿਆ ਵੀ ਬੂਆ ਨਾਲ ਮਾਰਿਓ ਮੈਂ ਹੁਣੇ ਤੁਰਿਆ ਆਉਣਾ ਹੂੰ ਤੇ ਘਰ ਆਇਆ ਹੀ ਨਹੀਂ ਵਕਸੂ ਹੂੰ ਤੇ ਦਿਨੇ ਮੈਂ 5 ਵਜੇ ਪਉਗੰਡ ਸਾਹਿਬ ਚਲ ਗਿਆ ਮੈਂ ਜਾਈਦਾ ਉੱਥੇ ਸੇਵਾ ਕਰਦੀ ਆ ਪ੍ਰਸ਼ਾਦ ਦੀ ਜੀ ਤੇ ਉੱਥੋਂ ਮੈਨੂੰ ਮੁੰਡੇ ਨੇ ਫੋਨ ਕੀਤਾ ਤੇ ਮੇਰੇ ਆਉਂਦਿਆਂ ਨੂੰ ਉੱਥੋਂ ਇਹਨੂੰ ਚੁੱਕ ਕੇ ਲੈ ਆਏ ਹੀ ਹੂੰ ਤੇ ਉਥੇ ਇਹਨਾਂ ਵੇਖਿਆ ਨਹੀਂ ਚੈੱਕ ਨਹੀਂ ਕੀਤਾ ਤੇ ਇੱਥੇ ਲਾਸ਼ਾਂ ਲੋਸ਼ਾਂ ਵਾਹਾਂ ਪਈਆਂ ਵਾ ਸੱਟਾ ਸੁੱਟਾਂ ਲਾਈਆਂ ਹੂੰ ਤੇ ਮਤਲਬ ਕਿ ਇਹਦੀ ਡੇਥ ਹੋ ਗਈ ਹੈ ਤੁਹਾਨੂੰ ਕੀ ਖਤਸਾ ਵੀ ਕਿਸੇ ਨੇ ਕੁੱਟਮਾਰ ਕੀਤੀ ਹੈ ਕੁੱਟਮਾਰ ਹੋਈ ਹੈ ਜੀ ਇਹਦੀ ਬਿਲਕੁਲ ਕੁੱਟਮਾਰ ਹੋਈ ਆ ਹੂੰ ਤੇ ਕਤਲ ਦਾ ਸ਼ੱਕ ਹੈ ਤੁਹਾਨੂੰ ਹਾਂਜੀ ਹਾਂਜੀ ਕਤਲ ਦਾ ਸ਼ੱਕ ਹੈ ਜੀ ਇੱਕ ਕਹਿੰਦੇ ਵੀਡੀਓ ਵੀ ਕੁਝ ਵਾਇਰਲ ਹੋ ਰਹੀ ਜਿੱਦਣਾ ਕੁੱਟਮਾਰ ਹੋਈ ਹੈ ਜੀ ਕੋਲ ਵੀਡੀਓ ਆਈ ਹੈ ਜੀ ਇੱਕ ਉਹ ਵੀਡੀਓ ਹੁਣ ਜਦ ਇੱਕ ਨਾ ਕੋਈ ਪੁਲਿਸ ਕਾਰਵਾਈ ਕਰੂਗੀ ਤੇ ਫਿਰ ਉਹ ਵੀਡੀਓ ਆਪਾਂ ਨੈਟ ਤੇ ਪਾਵਾਂਗੇ ਜਨਤ ਕਰਾਂਗੇ ਜੀ ਹਾਂਜੀ ਪੁਲਿਸ ਆਈ ਹੀ ਮੌਕੇ ਤੇ ਪੁਲਿਸ ਵਾਲੋਂ ਕੀ ਦੱਸਿਆਗਾ ਤੁਹਾਨੂੰ ਪੁਲਸ ਵਾਲਾ ਤੇ ਆਉਂਦੇ ਜਾਂਦਾ ਜੀ ਇਹਨੂੰ ਟੈਗ ਹੋਇਆ ਹੈ ਅੱਛਾ ਠਨਡਾਰ ਆਇਆ ਹੀ ਇਨਚਾਰਜ ਆਉਂਦਾ ਇਹਨੂੰ ਟੈਗ ਹੋਇਆ ਹੈ ਤੇ ਜਦੋਂ ਉਹਨੂੰ ਦੱਸਿਆ ਮਾਰੀ ਜੋ ਵੀਡੀਓ ਵਿਖਾਈਏ ਤੇ ਫੇਰ ਥੋੜਾ ਜਿਹਾ ਹੁਣ ਉਹ ਠੰਡਾ ਆਇਆ ਪਤਾ ਲੱਗਾ ਕਿਉਂਕਿ ਹੋ ਸਕਦਾ ਉਹਨਾਂ ਨੂੰ ਸਾਡੇ ਨਾਲੋਂ ਪਹਿਲਾਂ ਕੋਈ ਕਾਰਵਾਈ ਹੋ ਗਈ ਹੋਵੇ ਜਿਨ੍ਹਾਂ ਨੇ ਇਹਨੂੰ ਕੁੱਟ ਮਾਰਿਆ ਵਾ ਤੇ ਇਸ ਕਰਕੇ ਉਹਨੇ ਥੋੜਾ ਆਉਂਦਿਆ ਹੀ ਉੱਥੇ ਵੀ ਜਿੱਥੇ ਡਿੱਗਾ ਹੀ ਉੱਥੇ ਚੋ ਵਿਖਾ ਕੇ ਲੈ ਨਿਸ਼ਾਨਦਾਨਦਾ ਹੈ ਨਹੀਂ ਇਹ ਆਪ ਡਿੱਗਾ ਵਾ ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਵੀ ਕਿਹੜੇ ਬੰਦੇ ਸਾਡੇ ਤੇ ਸ਼ੱਕ ਨਹੀਂ ਜੀ ਉਹ ਵੀਡੀਓ ਸ਼ੱਕ ਕੱਢੂਗੀ ਸਾਰੇ ਜੀ ਵੀਡੀਓ ਸ਼ੱਕ ਉਹਦੇ ਚਿਹਰੇ ਬੰਦੇ ਨਜ਼ਰ ਆ ਰਹੇ ਆ ਹਾਂ ਜੀ ਚਿਹਰੇ ਆ ਰਹੇ ਆ ਜੀ ਚਲੋ ਠੀਕ ਹੈ ਜੀ ਹਾਂਜੀ ਹਾਂ ਜੀ ਵੀਰੇ ਕੀ ਨਾਮ ਜੇ ਉਹਦਾ ਨਾਮ ਹੈ ਵੀਰੇ ਕੀ ਨਾਮ ਹਾਂ ਕੀ ਨਾਮ ਵੀਰੇ ਦੁਰਸੇਕ ਸਿੰਘ ਜੀ ਕੀ ਮਰਨ ਵਾਲਾ ਵੀਰ ਕੀ ਲੱਗਦਾ ਤੁਹਾਨੂੰ ਇਹ ਆਪਣਾ ਚਾਚਾ ਜੀ ਦਾ ਬੇਟਾ ਸੀ ਬ੍ਰਦਰ ਐ ਛੋਟਾ ਚਾਚੇ ਦਾ ਪੁੱਤ ਸੀ ਹਾਂਜੀ ਹਾਂਜੀ ਤੇ ਕੀ ਪੂਰੀ ਕਾਰਵਾਈ ਤੁਸੀਂ ਕਹਿੰਦੇ ਤਾਂ ਕਾਰਵਾਈ ਇਹਦਾ ਫਿਰ ਜਦੋਂ ਗਿਆ ਰਿਆ ਸੀ ਮੈਂ ਨਾ ਘਰੇ ਲੈਂਟਰ ਸੀ ਤੇ ਉਹਦੇ ਵਾਸਤੇ ਜਾ ਰਿਹਾ ਸੀ ਮਸ਼ੀਨ ਵਾਲੇ ਵਾਲੇ ਟੜਕੇ ਕਰੀਬਨ 6:30 ਵਜੇ ਹੂੰ ਤਾ ਮੈਂ ਵੇਖਿਆ ਸੜਕ ਤੇ ਜਦੋਂ ਪਿਆ ਸੀ ਤੇ ਮੈਂ ਤਾਂ ਖਾਇਦਾ ਕੋਈ ਵੇਹੇ ਬਈ ਆ ਬਈ ਆ ਪਿਆ ਤੇ ਮੈਂ ਤਾਂ ਵੇਹੇ ਰੱਬ ਤਰਸੀ ਰੋ ਰੁਕਿਆ ਪਹਿਲਾਂ ਤੁਸੀਂ ਲੰਘੇ ਕੋਲੋਂ ਪਹਿਲਾਂ ਮੈਂ ਕੋਲੋਂ ਲੰਘਿਆ ਸੀ ਇੱਕਰੀ ਪਰ ਫਿਰ ਮੈਂ ਜਿਵੇਂ ਨਾ ਮਨ ਨੂੰ ਖਿੱਚਦੀ ਪਈ ਆ ਮੈਂ ਫਿਰ ਬੈਗ ਮੁੜਿਆ ਕਿੱਲੇ ਤੋਂ ਪਛਾਣ ਹੂੰ ਵੀ ਦੇਖੀ ਯਾਰ ਕੀ ਚੱਕਰ ਆ ਤੇ ਜਦੋਂ ਵੇਖਿਆ ਤੇ ਮੈਂ ਇਹਨੂੰ ਵੇਖ ਕੇ ਤੇ ਹੈਰਾ ਚਲੋ ਕੋਈ ਨਹੀਂ ਰੋ ਤੁਹਾਨੂੰ ਕਿਸੇ ਦਾ ਸ਼ੱਕ ਹੈਗਾ ਪਿੰਡ ਦੇ ਵਿੱਚ ਕਿਸੇ ਨਾਲ ਇਹਦਾ ਕੋਈ ਵੈਰ ਕੋਈ ਕਿਸੇ ਨਾਲ ਲੜਾਈ ਝਗੜਾ ਕੋਈ ਚੱਕਰ ਹੀ ਨਹੀਂ ਯਾਰ ਹੂੰ ਤਾਂ ਬਾਵਾ ਮੰਗਦੀ ਬੰਦਾ ਦਿਹਾੜੀ ਦਾ ਪਹਿਲਾ ਬੰਦਾ ਨਾ ਕੋਈ ਦਿਹਾੜੀ ਤੋੜਦਾ ਨਾ ਕੁਝ ਹੂੰ ਮਿਹਨਤ ਕਰਕੇ ਖਾਂਦਾ ਸੀ ਆਪਨੇ ਮਿਹਨਤ ਕਰਦਾ ਹੂੰ ਇਹਦੇ ਜਿਹੜੇ ਬੰਦਿਆਂ ਨੇ ਕੀਤਾ ਵੀ ਚਲੋ ਯਾਰ ਹੋ ਜਾਣਗੇ ਹੂੰ ਕੀ ਮੰਗ ਕਰਦੇ ਹਣ ਮੰਗ ਪ੍ਰਸ਼ਾਸਨ ਨਹੀਂ ਹੁਣ ਇਨਸਾਫ ਕਰਦੇ ਨੇ ਦਾ ਜੋ ਵੀ ਹੈਗਾ ਕਤਲ ਹੋਇਆ ਹੋਇਆ ਤੇ ਸ਼ਰੀਆਮ ਦੀ ਦਾ ਵੀ ਕਤਲ ਆ ਇਹਦੇ ਚ ਕੋਈ ਸ਼ੱਕ ਨਹੀਂ ਕਤਲ ਤੇ ਹੈ ਹੀ ਕਤਲਾ ਇਨਚਾਰਜ ਆ ਇਨਚਾਰਜ ਗੋਗਲਾਂ ਤੋਂ ਮਿੱਟੀ ਝਾੜਦਾ ਇੱਥੋਂ ਵਾਲਾ ਤੇ ਜਿਵੇਂ ਉਹਨੂੰ ਕੋਈ ਗੱਫਾ ਚੜ੍ਹ ਗਿਆ ਹੋਵੇ ਪਹਿਲਾਂ ਹੀ ਹੂੰ ਕੀ ਕੰਚਾਰ ਸਾਹਿਬ ਨੇ ਇੰਚਾਰ ਸਾਹਿਬ ਆਂਦਾ ਜੀ ਇਹਨੂੰ ਤੇ ਸਾਟ ਹੀ ਕੋਈ ਨਹੀਂ ਜੀ ਇਹ ਤੇ ਹੋ ਨਹੀਂ ਸਕਦਾ ਟੈਗ ਨਾ ਹੋਇਆ ਜੀ ਇਹ ਨੀਲੇ ਪੁਰਾਣੇ ਆ ਮੈਂ ਹੀ ਜ਼ੋਣਦੇ ਆ ਉਹਨੂੰ ਵੀ ਇਹ ਪੁਰਾਣੀ ਸੱਟਾਂ ਨਹੀਂ ਹੋਣ ਵਾਲੀਆਂ ਸੱਟਾਂ ਵਾਂ ਪਰ ਇੰਚਾਰ ਜੀ ਇਹ ਗੱਲ ਮੰਨਦਾ ਹੀ ਨਹੀਂ ਹੁਣ ਵੀਡੀਓ ਜਿਹੜੀ ਇੱਕੋ ਇੱਕ ਫੋਟੋ ਮਾਰਦੀ ਵੀਡੀਓ ਜਦੋਂ ਵਾਰ ਦੀ ਵੀਡੀਓ ਵਿਖਾਈਆ ਹੁਣ ਥੋੜਾ ਆ ਜਾ ਠੰਮਰਿਆ ਤੇ ਹੁਣ ਥੋੜਾ ਆਪਾਂ ਜਾ ਹਿਰਦਾ ਹੂੰ ਪਰ ਨਹੀਂ ਅਜੇ ਵੀ ਹੋਰ ਜਾਬਦਾ ਹੈ ਕਿ ਅਜੇ ਵੀ ਉਧਰੋਂ ਮਾਲ ਗਫਾ ਚਾਣ ਨੂੰ ਫਿਰਦਾ ਕੰਮ ਕੋਈ ਨਹੀਂ ਕਰੂਗਾ ਸਰਕਾਰ ਵਾਲਾ ਚਲੋ ਉਹ ਉੱਚ ਪੁਲਿਸ ਅਧਿਕਾਰੀਆਂ ਨੂੰ ਕੀ ਮੰਗ ਕਰਦੇ ਜੀ ਤੁਸੀਂ ਉੱਚ ਅਧਿਕਾਰੀਆ ਕੋਈ ਇਹ ਹੀ ਆ ਕਿ ਜੇਕਰ ਸਾਨੂੰ ਇਨਸਾਫ ਦਿੱਤਾ ਜਾਊਗਾ ਠੀਕ ਆ ਨਹੀਂ ਤੇ ਇਹ ਲਾਸ਼ ਜਿਹੜੀ ਅਸੀਂ ਸੜਕ ਤੇ ਲੈ ਜਾਾਂਗੇ ਫਿਰ ਵੇਖੀ ਜਾਏਗਾ ਜੋ ਹੋਏਗਾ ਜਦੋਂ ਬੰਦੀਆਂ ਆਉਣਗੀਆਂ ਤਦ ਨਾਲ ਲਾਵਾਂਗੇ ਠੀਕ ਸਰ ਜੀ ਦਾ ਸਰੀਰ ਮਿਲਿਆ ਵਾ ਕੀ ਤੁਸੀਂ ਦੇਖਿਆ ਆ ਕੇ ਕੀ ਲੱਗ ਰਿਹਾ ਜੀ ਇਹ ਇਨਫੋਰਮੇਸ਼ਨ ਹੋਈ ਸੀ ਕਿ ਗੁਆਡ ਡਾਟ ਗੋਡੀ ਆ ਜੀ ਇਹ ਤੇ ਪਿੱਟ ਤੇ ਤੇ ਲੱਤਾਂ ਤੇ ਨੀਲ ਦੇ ਨਿਸ਼ਾਨ ਨੇ ਜੀ ਤੇ ਇਸ ਤੋਂ ਇਲਾਵਾ ਬਾਕੀ ਹੁਣ ਇਹਦੀ ਅਗਲੀ ਵਜ੍ਹਾ ਪਤਾ ਕਰਾਂਗੇ ਕਿ ਕੀ ਪ੍ਰੋਬਲਮ ਨਾਲ ਕਿਦਾਂ ਦੀ ਡੈਥ ਹੋਈ ਹੈ ਕੋਈ ਵਾਸਤੂ ਸਰ ਹੁਣ ਇਹਦੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਆਹ ਪੋਸਟਮਾਰਟਮ ਚੱਲ ਰਿਹਾ ਹੈ ਆਫਟਰ ਦੈਨ ਜੋ ਵੀ ਕਾਰਵਾਈ ਸਰ ਘਰ ਵਾਲਿਆਂ ਨੂੰ ਜਿਹੜਾ ਇਹ ਕਤਲ ਦਾ ਸ਼ੱਕ ਹੈ ਨਹੀਂ ਲੱਗਿਆ ਜਾ ਰਿਹਾ ਤੇ ਕਤਲ ਕੀਤਾ ਗਿਆ ਉਹ ਇਸ ਤਰ੍ਹਾਂ ਅਸ਼ਾਹ ਨਾਲ ਪੁਖਤਾਇਆ ਗਿਆ ਤੇ ਤਾਂ ਜਦੋਂ ਵਜਾ ਸਾਹਮਣੇ ਆ ਗਈ ਨਾ ਮੌਤ ਦੀ ਡਾਕਟਰ ਦੇ ਅਨਸਾਰ ਹੀ ਕਾਰਵਾਈ ਹੋਏ ਜੇ ਇਹਨਾਂ ਨੂੰ ਇਹ ਲੱਗਦਾ ਕਤਲ ਹੋਇਆ ਤੇ ਕਤਲ ਹੀ ਦਰਜ ਕਰਾਂਗੇ ਧੰਨਵਾਦ ਧੰਨਵਾਦ